ਅੱਜ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਸੀ ਕਿਸਾਨਾਂ ਵੱਲੋਂ, ਤਾਂ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਹੈ। ਇਸ ਦਾ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਾਂ ਲੋਕਾਂ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ ਤੇ ਉਧਰ ਕਿਸਾਨਾਂ ਨੂੰ ਕੋਈ ਫਾਇਦਾ ਮਿਲ ਸਕਦਾ ਇਸ ਦਾ ਜਾਂ ਫਿਰ ਨਹੀਂ, ਇਸ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਡਾਕਟਰ ਨਰਿੰਦਰ ਸਿੰਘ ਸਾਡੇ ਨਾਲ ਸ਼ਾਮਲ ਨੇ, ਜੋ ਕਿ Rajiv Gandhi National University of Law ਦੇ ਰਿਸਰਚ ਅਸਿਸਟੈਂਟ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, nidar punjabi media ਤੇ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਤੇ ਮੇਰੇ ਵੱਲੋਂ ਤੇ ਨਿਡਰ ਪੰਜਾਬ ਨੂੰ ਵੀ।
ਜੀ।
ਤੇ ਅੱਜ ਦਾ ਜਿਹੜਾ ਮੇਨ ਵਿਸ਼ਾ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਕਿਸਾਨੀ ਮੂਵਮੈਂਟ ਹੈ, ਉਹ ਇਕੱਲਾ ਪੰਜਾਬ ਦਾ ਇਸ਼ੂ ਨਹੀਂ ਹੈ।
ਜੀ,
ਪਹਿਲੀ ਗੱਲ ਤਾਂ ਇਹ ਜਿਹੜਾ ਇਸ਼ੂਜ਼ ਹੈ ਵਰਲਡ ਵਾਈਡ ਹੈ
ਜੀ।
ਉਹਦਾ ਇੱਕ ਰੀਜ਼ਨ ਇਹ ਆ ਰਿਹਾ ਹੈ ਵੀ ਵਿਸ਼ਵ ਭਰ ਦੇ ਵਿੱਚ ਚਾਹੇ ਤੁਸੀਂ ਵਰਲਡ ਟੀਓ ਦੀਆਂ ਪਾਲਿਸੀਆਂ ਦੇਖ ਰਹੇ ਹੋ, ਚਾਹੇ ਇੰਡੀਆ ਗੌਰਮੈਂਟ ਦੀਆਂ ਪਾਲਿਸੀਆਂ ਦੇਖ ਰਹੇ ਹੋ, ਉਹ ਐਂਟੀ ਫਾਰਮਰਸ ਨੇ
ਜੀ।
ਉਹਦਾ ਰੀਜ਼ਨ ਕੀ ਹੈ ਤੇ ਵਰਲਡ ਵਾਈਡ ਜਿਹੜੀਆਂ ਹੁਣ ਪਾਲਿਸੀਆਂ ਜਿਹੜੀਆਂ ਚੱਲ ਰਹੀਆਂ ਨੇ, ਉਹ ਕੈਪੀਟਲਿਜ਼ਮ ਨੂੰ ਡੋਮੀਨੇਟ ਕਰ ਰਹੀਆਂ ਨੇ।
ਜੀ।
ਸਾਡੀਆਂ ਗੌਰਮੈਂਟਾਂ ਵੀ ਹੁਣ ਉਹ ਸੋਸ਼ਲਿਜ਼ਮ ਵੱਲ ਧਿਆਨ ਨਹੀਂ ਦੇ ਰਹੀਆਂ, ਠੀਕ ਹੈ ਜੀ, ਤੇ ਉਹ ਕਾਰਪੋਰੇਟ ਪੱਖੀ ਹੋ ਚੁੱਕੀਆਂ ਨੇ।
ਜੀ।
ਉਹ ਕਾਰਪੋਰੇਟਾਂ ਦੇ ਤਾਂ ਕਰੋੜਾਂ ਰੁਪਈਆ ਮਾਫ ਕਰ ਸਕਦੀਆਂ ਨੇ, ਪਰ ਉਹ ਕਿਸਾਨਾਂ ਦਾ 1 ਰੁਪਈਆ ਵੀ ਮਾਫ ਕਰਨ ਨੂੰ ਤਿਆਰ ਨਹੀਂ
ਜੀ।
ਤੇ ਕਿਸਾਨਾਂ ਨੇ ਮਤਲਬ ਇੰਡੀਆ ਦੇ ਵਿੱਚ ਜਿਵੇਂ ਪਹਿਲਾਂ ਵੀ ਕਿਸਾਨੀ ਮੂਵਮੈਂਟ ਚੱਲੀ ਸੀ ਦਿੱਲੀ ਦੇ ਵਿੱਚ 2.5 ਸਾਲ, 2-2.5 ਸਾਲ ਚੱਲਦਾ ਰਿਹਾ, ਤੇ ਹੁਣ ਵੀ ਕੰਟੀਨਿਊ 1 ਸਾਲ ਹੋ ਚੁੱਕਿਆ, ਤੇ ਨਾ ਹੀ central government ਹੈ ਤੇ ਨਾ ਹੀ ਸਟੇਟ ਗੌਰਮੈਂਟ ਹੈ, ਕਿਸੇ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ ਹੈ। ਅੱਜ ਡੱਲੇਵਾਲ ਜੀ ਦੀ ਮਤਲਬ ਜੋ ਅਵਸਥਾ ਹੋਈ ਵੀ ਹੈ, ਆਪਾਂ ਦੇਖ ਰਹੇ ਹਾਂ, ਉਹ ਵਿਚਾਰੇ ਜ਼ਿੰਦਗੀ ਤੇ ਮੌਤ ਦੇ ਨਾਲ ਸੰਘਰਸ਼ ਕਰ ਰਹੇ ਨੇ, ਪਰ ਸਾਡੇ ਲੀਡਰਾਂ ਨੂੰ ਸਿਰਫ ਇੱਕ ਸੈਲਫੀ ਪੁਆਇੰਟ ਬਣ ਚੁੱਕਿਆ ਉਹ।
ਜੀ।
ਡੱਲੇਵਾਲ ਜੀ ਨਾਲ ਫੋਟੋ ਖਿਚਾਈ ਤੇ ਵਾਇਰਲ ਕੀਤੀ ਜਾਂ ਮੀਡੀਆ ਤੇ ਪਾਈ, ਪਰ ਡੱਲੇਵਾਲ ਜੀ ਜੋ ਸੋਚ ਹੈ ਉਹਦੇ ਉੱਪਰ ਕੋਈ ਪਹਿਰਾ ਦੇਣਾ ਨਹੀਂ ਚਾਹ ਰਿਹਾ।
ਹੂੰ ਹੂੰ ਹੂੰ
ਤੇ ਉਹਦੇ ਪਿੱਛੇ ਪੂਰੇ ਪੰਜਾਬ ਦੀ ਕਿਸਾਨੀ ਤੇ ਪੂਰੇ ਇੰਡੀਆ ਦੀ ਕਿਸਾਨੀ ਹੈ, ਤੇ ਉਹਨਾਂ ਨੂੰ ਜਾ ਕੇ ਜਿਹੜੀ ਮੂਵਮੈਂਟ ਹੈ ਉਹਨਾਂ ਨੇ ਸ਼ੁਰੂ ਕੀਤੀ ਹੋਈ ਹੈ।
ਹੂੰ
ਅੱਜ ਜਿਹੜਾ ਸਾਡਾ ਕਿਸਾਨ ਹੈ ਉਹ ਅੰਨਦਾਤਾ ਹੈ।
ਹੂੰ
ਪਹਿਲਾਂ ਵੀ ਆਪਾਂ ਦੇਖਿਆ ਕੋਵਿਡ ਦੇ ਟਾਈਮ ਦੇ ਵਿੱਚ ਵੀ ਉਹ ਵੀ ਵਿਚਾਰਾ ਸੜਕਾਂ ਤੇ ਰੋਲ ਰਿਹਾ ਸੀ, ਤੇ ਅੱਜ ਵੀ ਵਿਚਾਰਾ ਸੜਕਾਂ ਤੇ ਰੋਲ ਰਿਹਾ।
ਹੂੰ ਹੂੰ
ਤੇ ਮੈਂ ਤਾਂ ਇਹੀ ਕਹਿੰਦਾ, ਚਾਹੇ ਪੰਜਾਬ ਹੈ ਚਾਹੇ central government ਹੈ, ਕਿਸਾਨ ਪੱਖੀ ਮੈਨੂੰ ਤਾਂ ਕੋਈ ਇੱਕ ਵੀ ਲੀਡਰ ਨਜ਼ਰ ਨਹੀਂ ਆ ਰਿਹਾ, ਨਾ ਤਾਂ central government ਦੇ ਵਿੱਚ ਨਾ ਹੀ ਪੰਜਾਬ ਗੌਰਮੈਂਟ ਦੇ ਵਿੱਚ।
ਹੂੰ ਹੂੰ
ਕਿਸਾਨਾਂ ਦੀ ਜਿਹੜੀ ਮੂਵਮੈਂਟ ਹੈ, ਇੱਕ ਡੱਲੇਵਾਲ ਜੀ ਹੈ ਇਸ ਵੇਲੇ ਲੀਡ ਕਰ ਰਹੇ ਨੇ, ਪਰ ਐਜ਼ ਏ ਪੋਲੀਟੀਸ਼ੀਅਨ ਜਿਹੜੇ ਪੋਲੀਟਿਕਸ ਦੇ ਵਿੱਚ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ, ਚਾਹੇ central government 'ਚ ਹੈ ਚਾਹੇ ਸਟੇਟ ਗੌਰਮੈਂਟ ਦੇ ਵਿੱਚ ਹੈ, ਉਹਨਾਂ ਦੇ ਵਿੱਚ ਇੱਕ ਵੀ ਬੰਦਾ ਮੈਨੂੰ ਨਹੀਂ ਲੱਗ ਰਿਹਾ ਜਿਹੜਾ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੋਵੇ।
ਹੂੰ ਜੀ। ਹੂੰ
ਨਾ ਤਾਂ ਕਿਸੇ ਨੇ ਸੈਂਟਰ ਦੇ ਵਿੱਚ ਆਵਾਜ਼ ਚੱਕੀ ਹੈ ਤੇ ਨਾ ਹੀ ਕਿਸੇ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਵਾਜ਼ ਚੱਕੀ ਹੈ।
ਹੂੰ
ਵੀ ਜਿਹੜੀ ਸਾਡੀ ਅੱਜ ਪੰਜਾਬ ਦੀ ਕਿਸਾਨੀ ਹੈ ਉਹ ਲੀਡਰਲੈਸ ਹੋ ਚੁੱਕੀ ਹੈ। ਮੈਂ ਤਾਂ ਇਹੀ ਗੱਲ ਕਹਿਣਾ ਚਾਹੂੰਗਾ, ਕਿਉਂਕਿ ਥੋੜ੍ਹੀ ਬਹੁਤ ਜਿਵੇਂ ਪਹਿਲਾਂ ਪੰਜਾਬ ਨੂੰ ਕਹਿੰਦੇ ਹੁੰਦੇ ਸੀਗੇ ਅਕਾਲੀ ਦਲ ਸੀਗਾ, ਉਹਨੂੰ ਅਸੀਂ ਅਕਾਲੀ ਦਲ ਕਿਸਾਨਾਂ ਦੀ ਬੈਕਬੋਨ ਕਹਿੰਦੇ ਹੁੰਦੇ ਸੀਗੇ, ਉਹ ਵੀ ਖਤਮ ਹੋ ਚੁੱਕੇ ਆ।
ਜੀ ਜੀ,
ਠੀਕ ਹੈ ਜੀ। bjp ਇੱਕ ਸਿਰਫ ਵਪਾਰੀ ਤਬਕੇ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਤੇ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਨੂੰ ਸਿਰਫ ਇਹ ਹੈ ਵੀ ਬਸ ਅਸੀਂ ਫਰੀ ਦੀਆਂ ਸਹੂਲਤਾਂ ਦਿਖਾ ਕੇ ਵੀ ਆਪਾਂ ਕਿੱਦਾਂ ਵੋਟਾਂ ਲੈਣੀਆਂ। ਤੇ bjp ਆਪਣੀ ਇੱਕ ਹਿੰਦੂਤਵ ਦੀ ਪਾਲਿਸੀ ਨੂੰ ਲੈ ਕੇ ਚੱਲ ਰਹੀ ਹੈ ਜੀ। ਤੇ ਕਿਸਾਨਾਂ ਨੂੰ ਮੈਨੂੰ ਨਹੀਂ ਲੱਗ ਰਿਹਾ ਵੀ ਕੋਈ ਵੀ ਲੀਡ ਕਰਨ ਵਾਲਾ, ਮਤਲਬ central government ਜਾਂ ਸਟੇਟ ਗੌਰਮੈਂਟ 'ਚ ਕੋਈ ਲੀਡਰ ਦਿਖ ਰਿਹਾ।
ਤੇ ਸਰ ਤੁਹਾਨੂੰ
ਤੇ ਹੁਣ ਕਿਸਾਨ ਆਪਣੇ ਲੈਵਲ ਤੇ ਹੀ ਹੰਭਲਾ ਮਾਰ ਰਹੇ ਨੇ।
ਜੀ ਜੀ,
ਠੀਕ ਹੈ ਜੀ। ਉਹ ਆਪਣੀਆਂ ਜਿਵੇਂ ਆਪਾਂ ਹੁਣ ਖਨੌਰੀ ਬਾਰਡਰ ਤੇ ਦੇਖ ਰਹੇ ਹਾਂ ਡੱਲੇਵਾਲ ਜੀ ਦੇ ਅਗਵਾਈ ਦੇ ਥੱਲੇ, ਠੀਕ ਹੈ ਜੀ, ਉਹ ਹੰਭਲਾ ਮਾਰ ਰਹੇ ਨੇ ਆਪਣੇ ਲੈਵਲ ਤੇ। ਪਰ ਮੈਨੂੰ ਉਹਦੇ ਵਿੱਚ ਵੀ ਕੋਈ ਲੀਡਰ ਨਜ਼ਰ ਨਹੀਂ ਆਇਆ। ਜਦੋਂ ਜਿਹੜੀ ਦਿੱਲੀ ਮੂਵਮੈਂਟ ਚੱਲੀ ਸੀ ਉਹਦੇ ਵਿੱਚ ਵੀ ਕੋਈ ਮੂਵਮੈਂਟ ਵਿੱਚ ਤੁਹਾਨੂੰ ਪਤਾ ਹੈ ਕੋਈ ਲੀਡਰ ਨਜ਼ਰ ਨਹੀਂ ਸੀ ਆਇਆ। ਉਹ ਸਿਰਫ ਲੀਡਰ ਜਾਂਦੇ ਨੇ, ਉਹ ਸਿਰਫ ਇੱਕ ਸੈਲਫੀ ਪੁਆਇੰਟ ਬਣ ਕੇ ਰਹਿ ਗਿਆ। ਤੇ ਉਹਨੂੰ ਸੈਲਫੀ ਪੁਆਇੰਟ ਨਾ ਬਣਾਓ,
ਤੇ ਸਰ ਹੁਣ ਜਿਵੇਂ ਤੁਸੀਂ ਲੀਡਰਾਂ ਦੀ ਗੱਲ ਕੀਤੀ ਹੈ ਵੀ ਜਿਹੜੇ ਬਾਕੀ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਵੱਲੋਂ ਕੋਈ ਸਪੋਰਟ ਨਹੀਂ ਹੈਗੀ ਚਲੋ ਕਿਸਾਨਾਂ ਨੂੰ, ਪਰ ਤੁਸੀਂ ਗੱਲ ਕੀਤੀ ਹੈ ਕਿ ਉਦੋਂ ਲੀਡਰ ਜਿਹੜੇ ਸੀਗੇ ਉਹ ਵੀ ਇੱਧਰ ਉੱਧਰ ਹੁੰਦੇ ਸੀਗੇ ਜਿਹੜੇ ਕਿਸਾਨ ਲੀਡਰ ਨੇ, ਪਰ ਇਸ ਵਾਰ ਵੀ ਦੋ ਜਥੇਬੰਦੀ ਬੈਠੀਆਂ ਹੋਈਆਂ ਨੇ ਉੱਥੇ ਮੋਰਚਿਆਂ ਦੇ ਉੱਤੇ ਵੀ, ਇੱਕ ਡੱਲੇਵਾਲ ਸਾਹਿਬ ਹੋਣੀ ਤੇ ਦੂਜੇ ਪੰਧੇਰ ਹੋਣੀ।
ਕੋਈ ਸਪੋਰਟ ਨਹੀਂ।
ਤਾਂ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਨੇ ਉਹ ਸਮੇਂ-ਸਮੇਂ ਤੇ ਫੈਸਲੇ ਤਾਂ ਲੈ ਰਹੀਆਂ ਨੇ, ਪਰ ਉੱਧਰ ਨੂੰ ਫੈਸਲਾ ਨਹੀਂ ਲੈ ਰਹੀਆਂ ਕਿ ਅਸੀਂ ਜਿਹੜੀਆਂ 13 ਮੰਗਾਂ ਨੇ MSP ਸਮੇਤ ਉਹ ਮੰਗਾਂ ਦੇ ਨਾਲ ਅਸੀਂ ਸਹਿਮਤ ਹਾਂ, ਉਹ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੀਆਂ ਨੇ। ਤਾਂ ਫਿਰ ਕਿਸਾਨ ਵੀ ਇਕਜੁੱਟ ਨਹੀਂ ਹੈਗੇ, ਤਾਂ ਫਿਰ ਜਿਹੜੇ ਡੱਲੇਵਾਲ ਹੋਣੀ ਨੇ ਜਾਂ ਪੰਧੇਰ ਹੋਣੀ ਨੇ ਉਹਨਾਂ ਨੂੰ ਦੀ ਫਿਰ ਮੂਵਮੈਂਟ ਸਕਸੈਸ ਕਿੱਦਾਂ ਹੋਏਗੀ?
ਸਕਸੈਸ ਤਾਂ ਮੈਨੂੰ ਇੰਨਾ ਕੁ ਪਤਾ ਵੀ ਪਹਿਲਾਂ ਵੀ ਆਪਾਂ ਦੇਖਿਆ ਜਦੋਂ ਜਿਹੜੀ ਦਿੱਲੀ 'ਚ ਮੂਵਮੈਂਟ ਚੱਲੀ ਆ ਉਦੋਂ 32 ਕਿਸਾਨ ਜਥੇਬੰਦੀਆਂ ਦੀ ਆਪਾਂ ਗੱਲ ਕਰਦੇ ਹੁੰਦੇ।
ਜੀ ਜੀ।
ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਚੱਲਿਆ 32 ਦੀ ਆਪਾਂ ਗੱਲ ਕਰਦੇ ਹਾਂ।
ਹਾਂਜੀ,
ਠੀਕ ਹੈ ਜੀ। ਤੇ ਹੁਣ ਬਹੁਤ ਸਾਰੇ ਪੰਜਾਬ ਦੇ ਵੀ ਜਿਹੜੇ ਲੀਡਰਸ ਨੇ ਤੇ ਆਪਣਾ ਮੇਨਲੀ ਇੱਥੇ ਉੱਤਰ ਪ੍ਰਦੇਸ਼ ਦੇ ਜਿਵੇਂ ਕਿਸਾਨਾਂ ਦੇ ਲੀਡਰਸ ਨੇ, ਹੁਣ ਉਹਨਾਂ ਦੇ ਵਿੱਚ ਜਿਹੜੀ ਹੈ ਮੈਜੋਰਿਟੀਜ਼ ਹੈ ਜਿਹੜੀ ਹੈ ਉਹਨਾਂ ਤੇ ਕਿਸੇ ਮਸਲੇ ਤੇ ਇਕਜੁੱਟ ਨਹੀਂ ਹੈਗੀ, ਪਰ ਲੋਕ ਤਾਂ ਇਕਜੁੱਟ ਨੇ ਨਾ।
ਹੂੰ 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 ਹੂੰ
ਮੂਵਮੈਂਟਾਂ ਦਾ ਰੀਜ਼ਨ ਤਾਂ ਇਹ ਹੈ ਵੀ ਹਰੇਕ ਮੂਵਮੈਂਟ ਦਾ ਹੁਣ ਕੋਈ ਨਾ ਕੋਈ ਡਾਇਰੈਕਟ ਇਨਡਾਇਰੈਕਟ ਹੈ, ਪੋਲੀਟਿਕਸ ਦੇ ਨਾਲ ਅਟੈਚਮੈਂਟ ਤਾਂ ਸਭ ਦੀ ਹੈ, ਪਰ ਉਹ ਡਾਇਰੈਕਟਲੀ ਕੋਈ ਵੀ ਸ਼ੋਅ ਅਪ ਨਹੀਂ ਕਰਦਾ, ਨਾ ਹੀ ਪਾਰਟੀ ਕੋਈ ਸ਼ੋਅ ਅਪ ਕਰਦੀ ਹੈ, ਨਾ ਇਹ ਸ਼ੋਅ ਕਰਦੇ ਨੇ।
ਜੀ। ਹੂੰ
ਪਰ ਲੋਕਾਂ ਦੇ ਜਿਹੜੇ ਹਿੱਤ ਜਿਹੜੇ ਮੁੱਦੇ ਨੇ ਉਹ ਤਾਂ ਉੱਦਾਂ ਹੀ ਖੜੇ ਨੇ ਨਾ ਜਿਸ ਤਰ੍ਹਾਂ ਪਹਿਲਾਂ ਖੜੇ ਸੀ। ਹੁਣ ਆਪਾਂ ਕਹਿ ਰਹੇ ਹਾਂ ਵੀ ਜਦੋਂ ਦਿੱਲੀ ਦੇ ਵਿੱਚ ਮੂਵਮੈਂਟ ਚੱਲੀ ਹੈ ਘੱਟੋ ਘੱਟ 1.5-2 ਸਾਲ ਤੱਕ ਚੱਲਦੀ ਰਹੀ ਹੈ, ਉਸ ਟਾਈਮ ਦੇ ਵਿੱਚ ਵੀ MSP ਨੂੰ ਲੈ ਕੇ ਸੰਘਰਸ਼ ਸੀਗਾ ਤੇ 1.5 ਸਾਲਾਂ ਬਾਅਦ Modi ਸਾਹਿਬ ਨੇ ਤੇ ਸੌਰੀ ਕਹਿ ਦਿੱਤਾ ਸੀਗਾ, ਤੇ ਜਿਹਦੇ ਨਾਲ ਆਪਣੀ ਜਿਹੜੀ ਬਣੀ ਬਣਾਈ ਮੂਵਮੈਂਟ ਸੀਗੀ ਉਹ ਵਿਡਰਾਅ ਕਰਵਾ ਦਿੱਤੀ ਗਈ ਸੀ।
ਹੂੰ ਹੂੰ ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਵੀ ਕਿਸਾਨਾਂ ਦੇ ਮੁੱਦੇ ਤਾਂ ਉੱਦਾਂ ਹੀ ਖੜੇ ਨੇ ਨਾ, ਉਹਨਾਂ ਨੂੰ ਤਾਂ ਸਿਰਫ 1.5 ਸਾਲ 'ਚ ਜਾਂ 2 ਸਾਲ 'ਚ ਇੱਕ ਸੌਰੀ ਸ਼ਬਦ ਹੀ ਮਿਲਿਆ ਨਾ।
ਜੀ। ਹੂੰ
ਜਿਹੜੇ ਮੁੱਦੇ ਨੂੰ ਚੱਲ ਰਹੇ ਸੀ ਉਹ ਤਾਂ ਐਜ਼ it is ਉੱਦਾਂ ਹੀ ਖੜੇ ਨੇ। MSP ਦਾ ਮੁੱਦਾ ਅੱਜ ਵੀ ਉੱਦਾਂ ਹੀ ਖੜਿਆ।
ਜੀ ਜੀ।
ਤੇ ਜਦੋਂ ਬਾਕੀ ਵਪਾਰੀ ਤਬਕਾ ਛੋਟੀ ਤੋਂ ਛੋਟੀ ਚੀਜ਼ ਦਾ ਮੁੱਲ ਡਿਸਾਈਡ ਕਰ ਸਕਦਾ ਹੈ, ਤੇ ਕਿਸਾਨ ਆਪਣੀ ਉਪਜ ਦਾ ਜਿਹੜਾ ਮੁੱਲ ਕਿਉਂ ਨਹੀਂ ਡਿਸਾਈਡ ਕਰ ਸਕਦੇ ਹੈਗੇ? ਉਹਨਾਂ ਨੂੰ ਜੇ ਪੁੱਛਣ ਵਾਲਾ ਹੋਵੇ ਵੀ ਜਿਹੜੇ ਵਿੱਚ ਹੁੰਦਾ ਧੁੱਪਾਂ ਦੇ ਵਿੱਚ ਰੜਦੇ ਰਹੇ ਆ, ਔਰ ਉੱਪਰ ਸਾਡੀ ਇਕੋਨਮੀ ਦਾ ਜਿਹੜਾ 70% ਹਿੱਸਾ ਸੀ, ਅੱਜ ਉਹ 50 ਰਹਿ ਗਿਆ, ਪਰ ਸਾਡਾ GDP ਦੇ ਵਿੱਚ ਜਿਹੜਾ ਕੰਟਰੀਬਿਊਸ਼ਨ ਹੈ ਕਿਸਾਨਾਂ ਦਾ ਸਿਰਫ 15% ਰਹਿ ਗਿਆ। 70% ਲੋਕ 15% ਰਿਸੋਰਸਿਸ ਨੂੰ ਕਰ ਰਹੇ ਨੇ।
ਜੀ।
ਤੇ ਪਹਿਲਾਂ ਸਾਡੀ ਇਹ ਪਲੈਨਿੰਗ ਦੇ ਵਿੱਚ ਵੀ ਤੇ ਸਾਡੀ ਅਰਥ ਵਿਵਸਥਾ ਦੇ ਵਿੱਚ ਵੀ ਆਪਾਂ ਜਦੋਂ ਗੱਲ ਕਰਦੇ ਸੀ, ਐਗਰੀਕਲਚਰ ਪ੍ਰਾਇੋਰਟੀ ਤੇ ਸੀਗਾ। ਅੱਜ ਕਿਸੇ ਵੀ, ਚਾਹੇ ਤੁਸੀਂ ਬਜਟ ਦੇਖੋਗੇ, ਕਿਤੇ ਵੀ ਬਜਟ ਦੇ ਵਿੱਚ ਵੀ ਕਿਸਾਨਾਂ ਦਾ ਕੋਈ ਨਹੀਂ ਆਉਂਦਾ। ਹਮੇਸ਼ਾ ਕਿਹਾ ਜਾਂਦਾ ਜੀ ਅਸੀਂ ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕਰ ਦਿਆਂਗੇ, ਕਦੇ ਚੌਗੁਣਾ ਕਰ ਦਿਆਂਗੇ, ਠੀਕ ਹੈ ਜੀ। ਪਰ ਕਦੇ ਉਹਨਾਂ ਨੇ ਦੱਸਿਆ ਵੀ ਹਾਂਜੀ ਵੀ ਜੇ ਉਹ central government ਵੀ ਦੱਸੇ ਵੀ 10 ਸਾਲ ਦੇ ਵਿੱਚ ਕਿੰਨੀ ਕੁ ਆਮਦਨ ਆਪਾਂ ਨੇ ਦੁੱਗਣੀ ਕੀਤੀ ਆ, ਸਟੇਟ ਗਵਰਨਮੈਂਟ ਵੀ ਕਹੇ ਵੀ ਭਾਈ ਹਾਂਜੀ ਆਪਾਂ ਨੇ ਪਿਛਲੇ 2 ਜਾਂ 3 ਸਾਲਾਂ ਦੇ ਵਿੱਚ ਜਿਹੜੀ ਆ ਹੁਣ ਗਵਰਨਮੈਂਟ 'ਚ ਬਦਲਾਵ ਲੈ ਕੇ ਆਏ ਸੀ, ਬਦਲਾਵ ਦੇ ਨਾਂ ਤੇ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਕਿੰਨਾ ਕਿਸਾਨਾਂ ਦੀ ਮੂਵਮੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਜਾਂ ਕਿੰਨਾ ਕਿਸਾਨਾਂ ਦੀ ਆਮਦਨ 'ਚ ਵਾਧਾ ਕੀਤਾ, ਉਹਦਾ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ।
ਜੀ।
ਅੱਜ ਕਿਸਾਨਾਂ ਦੇ ਬੱਚੇ ਪੰਜਾਬ ਛੱਡ ਛੱਡ ਕੇ ਬਾਹਰ ਫੋਰਨ 'ਚ ਮਾਈਗ੍ਰੇਟ ਕਿਉਂ ਹੋ ਰਹੇ ਨੇ, ਉਹਦਾ ਕਾਰਨ ਸਾਡਾ ਇਹੀ ਹੈ, ਕੋਈ ਵੀ ਸਰਕਾਰ ਕਿਸਾਨਾਂ ਦੇ ਮੁੱਦੇ ਵੱਲ ਹੱਲ ਧਿਆਨ ਹੀ ਨਹੀਂ ਦੇ ਰਹੀ ਤੇ ਲੋਕਾਂ ਦਾ ਕਿਸਾਨੀ ਤੋਂ ਮੋਹ ਭੰਗ ਹੁੰਦਾ ਜਾ ਰਿਹਾ।
ਜੀ।
ਤੇ ਸਿਰਫ ਜਿਹੜੀ ਸਾਡੀ ਪੁਰਾਣੀ ਪੀੜ੍ਹੀ ਹੈ ਉਹ ਅੱਜ ਵੀ ਕਿਸਾਨੀ ਨਾਲ ਜੁੜੀ ਹੋਈ ਹੈ, ਜਿਵੇਂ ਡੱਲੇਵਾਲ ਜੀ ਵੀ ਆਪਾਂ ਦੇਖ ਰਹੇ ਹਾਂ, ਠੀਕ ਹੈ ਜੀ, ਉਹਨਾਂ ਨੂੰ ਅੱਜ ਵੀ ਦਿਲ ਦੇ ਵਿੱਚ ਵਗ ਰਿਹਾ, ਪਰ ਸਾਡਾ ਯੂਥ ਹੈ ਜਿਹੜਾ ਉਹਦੇ ਵਿੱਚੋਂ ਮਿਸਿੰਗ ਹੈ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਤੇ ਉਹਨਾਂ ਨੂੰ ਇੰਨੀ ਕੁ ਨਿਰਾਸ਼ਾ ਹੋ ਚੁੱਕੀ ਹੈ, ਉਹ ਐਗਰੀਕਲਚਰ ਪ੍ਰੋਫੈਸ਼ਨ ਦੇ ਬਾਰੇ ਗੱਲ ਵੀ ਨਹੀਂ ਕਰਨਾ ਚਾਹੁੰਦੇ। ਠੀਕ ਹੈ ਜੀ, ਕਿਉਂਕਿ ਜਿਹੜੇ ਵੀ ਜਦੋਂ ਮੂਵਮੈਂਟ ਚੱਲਦੀ ਹੈ ਉਹਦੇ ਵਿੱਚ ਯੂਥ ਦਾ ਵੀ ਪਾਰਟੀਸਪੇਸ਼ਨ ਹੋਣਾ ਜ਼ਰੂਰੀ ਹੈ। ਪਰ ਕਿਸਾਨਾਂ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਇਹਨਾਂ ਨੂੰ ਇੱਕ ਬੈਨਰ ਥੱਲੇ ਆਉਣਾ ਜ਼ਰੂਰੀ ਹੈ। ਠੀਕ ਹੈ ਵੀ ਤੁਹਾਡੇ ਮਾੜੇ ਮੋਟੇ ਜਿਹੜੇ ਪਾਰਟੀ ਲੈਵਲ ਦੇ ਜਾਂ ਕੋਈ ਇੰਡੀਵਿਜੂਅਲੀ ਹਿੱਤ ਹੋ ਸਕਦੇ ਨੇ, ਪਰ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੁਹਾਡੇ ਇਕੋਨਮੀ ਦੀ, ਜਦੋਂ ਗੱਲ ਕਰ ਰਹੇ ਹਾਂ ਤੁਹਾਡੇ ਰੁਜ਼ਗਾਰ ਦੀ, ਠੀਕ ਹੈ ਜੀ, ਉਹ ਮੈਟਰ ਤੇ ਤਾਂ ਹਿੱਤ ਸਭ ਦੇ ਇੱਕੋ ਹੀ ਹੈ ਨਾ। ਕਿਸਾਨੀ ਦਾ ਚਾਹੇ ਛੋਟਾ ਕਿਸਾਨ ਹੈ, ਚਾਹੇ ਵੱਡਾ ਕਿਸਾਨ ਹੈ, ਚਾਹੇ ਮੀਡੀਓਕਰ ਕਿਸਾਨ ਹੈ, ਕਿਸਾਨੀ ਤਾਂ ਸਾਰਿਆਂ ਨੇ ਕਰਨੀ ਹੈ ਨਾ। ਕਿਸਾਨੀ ਤੋਂ ਬਗੈਰ ਤਾਂ ਆਪਾਂ ਢਿੱਡ ਭਰ ਨਹੀਂ ਸਕਦੇ, ਰੋਟੀ ਤਾਂ ਗੂਗਲ ਚੋਂ ਆਏਗੀ ਨਹੀਂ ਹੈ। ਠੀਕ ਹੈ ਜੀ, ਰੋਟੀ ਵਾਸਤੇ ਤਾਂ ਕਿਸਾਨ ਨੂੰ ਹੱਡ ਭੰਨਵੀਂ ਮਿਹਨਤ ਕਰਨੀ ਪੈਂਦੀ ਹੈ ਪਹਿਲਾਂ ਵੀ ਖੇਤਾਂ ਦੇ ਵਿੱਚ। ਔਰ ਸਾਡੇ ਜਿਹੜੇ ਵਿਚਾਰੇ ਕਿਸਾਨ ਵੀਰ ਨੇ, ਨਾ ਤਾਂ ਉਹਨਾਂ ਨੂੰ ਕੋਈ ਲਿਟਰੇਰੀ ਪੱਖੋਂ ਐਜੂਕੇਟ ਕਰਨ ਵਾਲਾ ਕੋਈ ਹੈ। ਠੀਕ ਹੈ ਜੀ, ਵੱਡੇ ਵੱਡੇ ਸਾਇੰਟਿਸਟ ਆਉਂਦੇ ਨੇ ਇੱਥੋਂ, ਸਾਇੰਟਿਸਟ ਬਣ ਕੇ ਆਪਾਂ ਕਹਿੰਦੇ ਹਾਂ ਅਬਰੋਡ ਚਲੇ ਜਾਂਦੇ ਨੇ। ਨਾ ਤਾਂ ਐਜੂਕੇਸ਼ਨ ਪੱਖੋਂ ਹੈ, ਨਾ ਹੀ ਉਹਨਾਂ ਨੂੰ ਕੋਈ ਫਾਈਨਾਂਸ ਪੱਖੋਂ ਹੈ, ਠੀਕ ਹੈ ਜੀ, ਨਾ central government ਹੈ, ਨਾ ਕੋਈ ਸਟੇਟ ਗਵਰਨਮੈਂਟ ਹੈ, ਕੀ ਫਾਈਨਾਂਸ ਪੱਖੋਂ ਕੋਈ ਹੈਲਪ ਕਰਨ ਵਾਲੀ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਤੁਹਾਡੀ ਗੱਲ ਕੀਤੀ ਸੀਗੀ ਵੀ ਜਦੋਂ ਅਕਾਲੀ ਦਲ ਦੇ ਟਾਈਮ ਦੇ ਵਿੱਚ ਐਟਲੀਸਟ ਇਹ ਹੁੰਦਾ ਸੀਗਾ ਵੀ ਬਿਜਲੀ ਪਾਣੀ ਜਦੋਂ ਆਪਾਂ ਮਾਫ ਕਰਦੇ ਸੀਗੇ, ਜਦੋਂ ਗੱਲ ਚੱਲਦੀ ਹੁੰਦੀ ਸੀ ਤੇ ਵੀ ਕਿਸਾਨਾਂ ਦੀ ਕੋਈ ਗੱਲ ਕਰਨ ਵਾਲਾ ਐਟਲੀਸਟ ਹੁੰਦਾ ਸੀ। ਹੁਣ ਤਾਂ ਕੋਈ ਗੱਲ ਕਰਨ ਵਾਲਾ ਹੀ ਨਹੀਂ ਹੈਗਾ।
ਜੀ।
ਤੇ ਸਰ ਜਿਸ ਤਰੀਕੇ ਨਾਲ ਅੱਜ ਦਾ ਪ੍ਰੋਗਰਾਮ ਹੈ।
ਤੇ ਉਹ ਜਿਹੜੀ ਚੀਜ਼ਾਂ ਵੀ ਕਿਸਾਨਾਂ ਨੂੰ ਆਪਾਂ ਸਹੂਲਤਾਂ ਨਹੀਂ ਦੇ ਰਹੇ, ਬਾਕੀਆਂ ਨੂੰ ਆਪਾਂ ਦੇਣ ਨੂੰ ਤਿਆਰ ਹਾਂ।
ਹੂੰ।
ਕਾਰਪੋਰੇਟ ਦਾ ਆਪਾਂ ਹਜ਼ਾਰਾਂ ਕਰੋੜ ਮਾਫ ਕਰਨਾ, ਠੀਕ ਹੈ ਜੀ।
ਹੂੰ। ਹੂੰ।
ਜਦੋਂ ਹੁਣ ਆਪਾਂ ਦੇਖਦੇ ਹਾਂ ਵੀ ਅੰਬਾਨੀ ਦੇ ਮੁੰਡੇ ਦੀ ਸ਼ਾਦੀ ਆਉਂਦੀ ਹੈ, ਪ੍ਰਾਈਮ ਮਿਨਿਸਟਰ ਵੀ ਇਨਵੋਲਵ ਹੁੰਦਾ, ਠੀਕ ਹੈ, ਸਾਰੇ ਇੰਡਸਟਰੀਲਿਸਟ ਜਾਂਦੇ ਨੇ, ਕੈਪੀਟਲਿਸਟ ਜਾਂਦੇ ਨੇ।
ਹੂੰ। ਹੂੰ। ਜੀ। ਜੀ।
ਅੱਜ ਡੱਲੇਵਾਲ ਜੀ ਬੈਠੇ ਨੇ, ਅੱਜ ਕਿੱਥੇ ਗਏ ਸਾਡੇ ਇੰਡਸਟਰੀਲਿਸਟ, ਕਿੱਥੇ ਗਏ ਸਾਡੇ ਪੋਲੀਟੀਸ਼ੀਅਨ, ਕਿੱਥੇ ਗਏ ਸਾਡੇ ਜਵਾਨ?
ਹੂੰ। ਹੂੰ। ਹੂੰ।
ਤੇ ਉਹਨਾਂ ਦਾ ਕੋਈ ਜ਼ਿਕਰ ਕਿਉਂ ਨਹੀਂ ਕਰ ਰਿਹਾ ਹੈਗਾ? ਉਹ ਸਿਰਫ ਉਹ ਸੈਲਫੀ ਪੁਆਇੰਟ ਬਣ ਕੇ ਰਹਿ ਗਿਆ। ਭਾਈ ਡੱਲੇਵਾਲ ਜੀ ਦੀ ਜਿਹੜੀ ਸੋਚ ਹੈ ਉਹ ਤੇ ਪਹਿਰਾ ਦਿਓ, ਉਹਨੂੰ ਸਿਰਫ ਇੱਕ ਸੈਲਫੀ ਪੁਆਇੰਟ ਨਾ ਬਣਾਓ।
ਹੂੰ। ਹੂੰ।
ਵੀ ਡੱਲੇਵਾਲ ਜੀ ਜਿੱਥੇ ਮੈਟਰ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਹੰਗਰ ਸਟ੍ਰਾਈਕ ਦੇ ਉੱਤੇ ਬੈਠੇ ਨੇ, ਤੇ ਉਹਨਾਂ ਦਾ ਰੀਜ਼ਨ ਤੇ ਹੈ, ਉਹਦੇ ਏਜੰਡੇ ਤੇ ਕੰਮ ਕਰੋ।
ਜੀ ਜੀ।
ਉਹਨਾਂ ਦਾ ਏਜੰਡਾ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ, ਬਾਕੀਆਂ ਨੂੰ ਵੀ ਚਾਹੀਦਾ, ਜਿਹੜੇ ਆਪਣੇ ਆਪ ਨੂੰ ਕਿਸਾਨ ਪੱਖੀ ਕਹਿੰਦੇ ਨੇ, ਵੀ ਸੈਂਟਰ ਦੇ ਕੰਨਾਂ ਤੱਕ ਪਹੁੰਚਾਓ ਭਾਈ ਇਹ ਗੱਲ, ਉਹ ਕੀ ਮੈਸੇਜ ਦੇਣਾ ਚਾਹੁੰਦੇ ਨੇ।
ਹੂੰ। ਹੂੰ। ਹੂੰ।
ਸਿਰਫ ਇੱਕ ਇਹ ਥੋੜ੍ਹੀ ਫੋਟੋ ਖਿਚਾ ਕੇ ਤੁਹਾਡਾ ਮੈਸੇਜ ਕਨਵੇ ਹੋ ਗਿਆ।
ਜੀ।
ਵੀ ਉਹਨਾਂ ਦੀ ਜਿਹੜੀ ਸੋਚ ਹੈ ਉਹ ਤੇ ਪਹਿਰਾ ਦਿਓ।
ਹੂੰ, ਬਿਲਕੁਲ। ਤੇ ਡਾਕਟਰ ਸਾਹਿਬ, ਜਿਹੜਾ ਅੱਜ ਦਾ ਵਿਸ਼ਾ ਸੀਗਾ ਵੀ ਕਿਸਾਨਾਂ ਨੇ ਕਿਹਾ ਸੀਗਾ ਵੀ ਚਲੋ ਪੰਜਾਬ ਤੇ ਕੇਂਦਰ ਸਰਕਾਰ ਨੂੰ ਝਟਕਾ ਦੇਣ ਵਾਸਤੇ ਵੀ ਪੰਜਾਬ ਬੰਦ ਦਾ ਐਲਾਨ ਕਰਤਾ, ਸੜਕਾਂ ਜਾਮ ਕੀਤੀਆਂ ਹੋਈਆਂ ਨੇ, ਤਾਂ ਇਹਦਾ ਦੱਸੋ ਵੀ ਵਾਕਈ ਦੇ ਵਿੱਚ ਸਰਕਾਰ ਨੂੰ ਇਹਦਾ ਨੁਕਸਾਨ ਕਿੰਨਾ ਕੁ ਹੋਏਗਾ ਤੇ ਕਿਸਾਨਾਂ ਨੂੰ ਬੈਨੀਫਿਟ ਕਿਹੜਾ ਮਿਲੇਗਾ ਜਿਹੜਾ ਅੱਜ ਪੰਜਾਬ ਬੰਦ ਕੀਤਾ ਹੋਇਆ?
ਅੱਜ ਆਪਣੀ ਗੱਲ ਇਹ ਹੁੰਦਾ ਜੀ, ਜਦੋਂ ਵੀ ਕੋਈ ਪ੍ਰੋਟੈਸਟ ਕਰਦਾ ਉਹ ਆਪਣੇ ਲੈਵਲ ਤੇ, ਸਰਕਾਰ ਹੈ ਚਾਹੇ ਸੈਂਟਰ ਦੀ ਹੋਵੇ ਚਾਹੇ ਸਟੇਟ ਦੀ ਹੋਵੇ, ਉਹ ਆਪਣਾ ਇੱਕ ਰੋਸ ਜ਼ਾਹਿਰ ਕਰਦਾ।
ਹੂੰ। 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 ਹੂੰ।
ਰੋਸ ਜ਼ਾਹਿਰ ਕਰਨ ਦਾ ਤਰੀਕਾ ਸਾਨੂੰ ਹਰੇਕ ਨੂੰ ਮਿਲਿਆ ਹੋਇਆ, ਕਿਉਂਕਿ ਅਸੀਂ ਡੈਮੋਕ੍ਰੇਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ ਤੇ ਹਰ ਇੱਕ ਬੰਦੇ ਨੂੰ ਆਪਣੀ ਗੱਲ ਪੀਸਫੁਲੀ ਰੱਖਣ ਦਾ ਹੱਕ ਹੈ।
ਹੂੰ। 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 ਜੀ।
ਉਹ ਡੱਲੇਵਾਲ ਜੀ ਪੀਸਫੁਲੀ ਆਪਣਾ ਜਿਹੜਾ ਉਹ ਮੂਵਮੈਂਟ ਪਲੇ ਕਰ ਰਹੇ ਨੇ, ਪਰ ਹੁਣ ਡਿਪੈਂਡ ਇਹ ਕਰਦਾ ਵੀ ਉਹਦੇ 'ਚ ਸਾਡਾ ਮੀਡੀਆ ਕੀ ਰੋਲ ਪਲੇ ਕਰਦਾ, ਸਾਡੀਆਂ ਸਰਕਾਰਾਂ ਰੋਲ ਕੀ ਪਲੇ ਕਰਦੀਆਂ ਨੇ, ਉਹਨੂੰ ਨੈਗੇਟਿਵ ਐਂਗਲ ਤੋਂ ਲੈਂਦੀਆਂ ਨੇ ਜਾਂ ਪੋਜ਼ੀਟਿਵ ਐਂਗਲ ਤੋਂ ਲੈਂਦੀਆਂ ਨੇ।
ਹੂੰ। ਜੀ। ਹੂੰ। ਜੀ।
ਜੇ ਤਾਂ ਤੁਸੀਂ ਨੈਗੇਟਿਵ ਐਂਗਲ ਤੋਂ ਲਓਗੇ ਤੇ ਨੈਗੇਟਿਵ ਐਂਗਲ 'ਚੋਂ ਤੁਹਾਨੂੰ ਇਹ ਲੱਗੂਗਾ ਵੀ ਭਾਈ ਵੀ ਸਾਡੀਆਂ ਸਰਕਾਰਾਂ ਦਾ ਤੇ ਨਾਲ ਨਾਲ ਸਾਡੇ ਲੋਕਾਂ ਦਾ ਲੋਸ ਹੋ ਰਿਹਾ, ਸਾਡੇ ਕਾਰਪੋਰੇਟਾਂ ਦਾ ਲੋਸ ਹੋ ਰਿਹਾ, ਜਿਹਨੇ ਕੋਈ ਜ਼ਰੂਰੀ ਕੰਮ ਜਾਣਾ ਉਹਨਾਂ ਦਾ ਲੋਸ ਹੋ ਰਿਹਾ।
ਹੂੰ। ਜੀ।
ਪਰ ਜੇ ਉਹਨੂੰ ਤੁਸੀਂ ਪੋਜ਼ੀਟਿਵਲੀ ਦੇਖੋਗੇ ਨਾ, ਲੋਸ ਤਾਂ ਤੁਹਾਡਾ ਇੱਕ ਦਿਨ ਦਾ ਹੋਇਆ ਨਾ, ਪਰ ਕਿਸਾਨਾਂ ਦਾ ਤਾਂ ਸਾਰੀ ਉਮਰ ਦਾ ਹੋ ਰਿਹਾ ਨਾ, ਜਿਹਨੂੰ ਲੈ ਕੇ ਉਹ ਪ੍ਰੋਟੈਸਟ ਕਰ ਰਹੇ ਨੇ।
ਹੂੰ। ਹੂੰ। ਜੀ।
ਇੱਕ ਬੰਦੇ ਦਾ ਲਾਈਫ ਲੌਂਗ ਲੋਸ ਹੋ ਰਿਹਾ, ਠੀਕ ਹੈ ਜੀ, ਤਾਂ ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ।
ਹੂੰ। ਹੂੰ।
ਜਦੋਂ ਕਿ ਰੋਟੀ ਤਾਂ ਆਪਾਂ ਸਾਰੇ ਖਾਂਦੇ ਹਾਂ, ਚਾਹੇ ਕੋਈ ਸਟੂਡੈਂਟ ਹੋਵੇ, ਚਾਹੇ ਕੋਈ ਵਪਾਰੀ ਹੋਵੇ, ਤੇ ਚਾਹੇ ਕੋਈ ਨੌਕਰੀ ਪੇਸ਼ਾ ਵਰਗ ਹੋਵੇ, ਚਾਹੇ ਕੋਈ ਬਿਜ਼ਨਸਮੈਨ ਹੋਵੇ।
ਹੂੰ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਸਾਰਿਆਂ ਨੂੰ ਉਹਨਾਂ ਨਾਲ ਕੋਆਪਰੇਟ ਕਰਨਾ ਚਾਹੀਦਾ ਤੇ ਉਹਨਾਂ ਦਾ ਜਿਹੜਾ ਮੈਸੇਜ ਹੈ ਸਾਨੂੰ ਉਸਦਾ ਉੱਪਰ ਤੱਕ ਪਹੁੰਚਾਉਣਾ ਚਾਹੀਦਾ, ਵੀ ਲੀਡਰਾਂ ਨੂੰ ਵੀ ਚਾਹੀਦਾ ਵੀ ਚਾਹੇ ਆਪਣੇ ਪੰਜਾਬ ਦੇ ਮੰਨ ਲਓ 13 MP ਨੇ ਤੇ ਚਾਹੇ ਪੰਜਾਬ ਦੇ 117 MLA ਨੇ, ਉਹਨਾਂ ਨੂੰ ਵੀ ਮੈਸੇਜ ਉੱਪਰ ਤੱਕ ਕਨਵੇ ਕਰਨਾ ਚਾਹੀਦਾ। ਇਹਨਾਂ ਦੇ ਮੁੱਦਿਆਂ ਦੀ ਆਵਾਜ਼ ਸੈਂਟਰ ਦੇ ਵਿੱਚ ਵੀ ਉਠਾਓ, ਠੀਕ ਹੈ ਜੀ।
ਹੂੰ। ਜੀ।
ਤੇ ਇਹੀ ਮੈਂ ਤਾਂ ਕਹਿਣਾ ਚਾਹੂੰਗਾ, ਬਾਕੀ ਇਹ ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਜੀ। ਤੇ ਜ਼ਰੂਰਤ ਇਹ ਨਹੀਂ ਹੁੰਦਾ ਵੀ ਅੱਜ ਕਿਸਾਨਾਂ ਦਾ ਮਸਲਾ, ਕੱਲ੍ਹ ਨੂੰ ਸਾਡਾ ਮਸਲਾ ਵੀ ਹੋ ਸਕਦਾ, ਤੇ ਸਾਨੂੰ ਕੋਆਪਰੇਟ ਕੌਣ ਕਰੇਗਾ ਜੇ ਅੱਜ ਅਸੀਂ ਉਹਨਾਂ ਨੂੰ ਕੋਆਪਰੇਟ ਨਹੀਂ ਕਰਾਂਗੇ।
ਹੂੰ। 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 ਹੂੰ।
ਇਸੇ ਰੀਜ਼ਨ ਕਰਕੇ ਇਹ ਹੈ ਵੀ ਬੰਦ ਦਾ ਮਤਲਬ ਇਹ ਹੈ ਵੀ ਵਧੀਆ ਸਰਕਾਰਾਂ ਨੇ ਸਮਰਥਨ ਦਿੱਤਾ, ਰੇਲਵੇ ਦੇ ਵਿੱਚ ਵੀ, ਟਰਾਂਸਪੋਰਟੇਸ਼ਨ ਦੇ ਵਿੱਚ ਵੀ, ਟਰੱਕ ਯੂਨੀਅਨ ਦੇ ਵੀ, ਸਭ ਨੇ ਬੰਦ ਕੀਤਾ ਹੋਇਆ। ਬਾਕੀ ਉਹਨਾਂ ਨੇ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ ਉਹ ਉੱਦਾਂ ਹੀ ਚੱਲ ਰਹੀਆਂ ਨੇ, ਚਾਹੇ ਕੋਈ ਐਂਬੂਲੈਂਸ ਹੈ ਤੇ ਚਾਹੇ ਕੋਈ ਬੱਚਾ ਪੇਪਰ ਦੇਣ ਜਾ ਰਿਹਾ ਕੋਈ ਕੰਪੀਟੀਸ਼ਨ ਦਾ, ਤੇ ਜਾਂ ਕੋਈ ਬੱਚੇ ਨੇ ਫੋਰਨ ਜਾਣਾ, ਕਿਸੇ ਦਾ ਕੋਈ ਫਲੈਟ ਹੈ, ਤੇ ਉਹਨਾਂ ਨੂੰ ਕਦੇ ਵੀ ਡਿਸਟਰਬੈਂਸ ਨਾ ਉਹਨਾਂ ਨੇ ਪਹਿਲਾਂ ਕੀਤਾ ਨਾ ਹੁਣ ਕੀਤਾ। ਟ੍ਰੇਨਾਂ ਨੂੰ ਵੀ ਉਹਨਾਂ ਨੇ ਡਿਸਟਰਬ ਨਹੀਂ ਕੀਤਾ ਹੈਗਾ, ਉਹ ਟ੍ਰੇਨਾਂ ਦੇ ਸਾਈਡ ਤੇ ਬੈਠੇ ਨੇ, ਟ੍ਰੇਨਾਂ ਚੱਲ ਰਹੀਆਂ।
ਜੀ ਜੀ।
ਉਹ ਤਾਂ ਬਸ ਉਹਨਾਂ ਨੇ ਸਿਰਫ ਇਹ ਕਿਹਾ, ਇੱਕ ਅਪੀਲ ਕੀਤੀ ਹੈ ਵੀ ਸਾਨੂੰ ਇੱਕ ਸਮਰਥਨ ਦਿਓ, ਤੇ ਸਾਨੂੰ ਸਮਰਥਨ ਪ੍ਰਾਇੋਰਟੀ ਦੇ ਆਧਾਰ ਤੇ ਦੇਣਾ ਵੀ ਚਾਹੀਦਾ।
ਜੀ,
ਅੰਨਦਾਤਾ ਵੀ ਜਿਵੇਂ ਕਹਿੰਦੇ ਆ ਨਾ ਵੀ ਰੱਬ ਤੋਂ ਬਾਅਦ ਦੂਜਾ ਨੰਬਰ ਅੰਨਦਾਤਾ ਤੇ ਹੀ ਆਉਂਦਾ, ਜਿਵੇਂ ਆਪਾਂ ਕਹਿੰਦੇ ਹਾਂ ਭਗਵਾਨ ਦਾ।
ਜੀ।
ਤੇ ਜੇ ਉਹ ਮਿਹਨਤ ਕਰ ਰਹੇ ਆ ਤਾਂ ਉਹ ਇਕੱਲੇ ਆਪਣੇ ਲਈ ਨਹੀਂ, ਸਾਡੇ ਲਈ ਵੀ ਕਰ ਰਹੇ ਆ।
ਜੀ ਜੀ। ਡਾਕਟਰ ਸਾਹਿਬ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਵਿਚਾਰ ਰੱਖੇ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ। ਓਕੇ ਸਰ ਜੀ, thank you so much. ਮੈਂ ਤਾਂ ਇਹੀ ਕਹੂੰਗਾ ਵੱਧ ਤੋਂ ਵੱਧ ਵੀਰ ਸਾਰੇ, ਤੇ ਚਾਹੇ ਯੂਥ ਰਹੇ, ਚਾਹੇ ਵਪਾਰੀ ਨੇ, ਤੇ ਚਾਹੇ ਪੱਤਰਕਾਰ ਤਬਕੇ ਨੇ, ਵੀ ਭਾਈ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕਰੋ ਤੇ ਉਹਨਾਂ ਦੀ ਵਿਚਾਰ ਅੱਜ ਕੋਈ ਸੁਣਨ ਵਾਲਾ ਨਹੀਂ ਹੈ, ਜੇ ਅੱਜ ਆਪਾਂ ਸੁਣਾਂਗੇ ਤਾਂ ਕੱਲ੍ਹ ਨੂੰ ਆਪਣੀ ਵੀ ਆਵਾਜ਼ ਬਣਨਗੇ।
ਜੀ, ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਰੱਖੇ ਨੇ ਇਸ ਪ੍ਰੋਗਰਾਮ ਦੇ ਮੁਤਲਕ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।